ਇਹ ਗੱਲਾਂ ਹਵਾਈ ਕਰਨੀਆਂ ਹੈ, ਇੱਕ ਵੀ ਵਾਅਦਾ ਪੂਰਾ ਨਾ ਕਰਨਾ। ਗਿਆਰਾਂ ਸੌ ਰੁਪਏ ਔਰਤਾਂ ਨੂੰ, ਛੱਤੀ ਹਜ਼ਾਰ ਮਾਸਟਰ, ਸਭ ਟੈਂਕੀਆਂ ਤੇ ਚੜ੍ਹੇ ਫਿਰਦੇ ਆ। ਪੰਜਾਬ ਧਰਨਿਆਂ ਦਾ ਸੂਬਾ ਬਣ ਗਿਆ। ਰੋਸ਼ ਆਕਰੋਸ਼, ਹਰ ਥਾਂ ਤੇ ਗਾਲਾਂ। ਇਹਦੇ ਘਰ 'ਚ ਨਹੀਂ ਵੜ ਸਕਦਾ ਮੁੱਖ ਮੰਤਰੀ। ਇਹ ਇਹ ਰੋਸ਼ ਆਕਰੋਸ਼ ਨਹੀਂ ਹੈ। ਇਹ ਹੁਣ ਚੱਲਣਾ ਨਹੀਂ ਕਿ ਲੋਕਾਂ ਦੀਆਂ ਅੱਖਾਂ 'ਚ ਮਿੱਟੀ ਪਾਈ ਜਾਓ, ਪਾਈ ਜਾਓ, ਰਲ ਮਿਲ ਕੇ ਅੱਸੀ ਵੀਹ ਤੇ ਪਚੱਤਰ ਪੱਚੀ ਨਾਲ ਪੰਜਾਬ ਨੂੰ ਖਾਈ ਜਾਓ, ਖਾਈ ਜਾਓ, ਖਾਈ ਜਾਓ।
ਪੰਜਾਬ ਦੀ ਸਿਆਸਤ ਦਾ ਮਾਹੌਲ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ, ਕਿਉਂਕਿ ਆਏ ਦਿਨ ਇੱਕ ਦੂਜੇ ਦੇ ਉੱਤੇ ਅਜਿਹੇ ਸ਼ਬਦ ਵਰਤੇ ਜਾਂਦੇ ਨੇ ਜਿਸ ਤੋਂ ਬਾਅਦ ਦੂਜੇ ਦਾ ਪਲਟ ਜਵਾਬ ਆਉਣਾ ਤਾਂ ਲਾਜ਼ਮੀ ਹੀ ਹੈ। ਹੁਣ ਇਸੇ ਤਰ੍ਹਾਂ ਹੀ ਮੁੱਖ ਮੰਤਰੀ ਦੇ ਵੱਲੋਂ ਕਾਂਗਰਸ ਦੇ ਉੱਤੇ ਕਸੇ ਗਏ ਤੰਜ ਤੋਂ ਬਾਅਦ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਲਗਾਤਾਰ ਆਪ ਸਰਕਾਰ ਤੇ ਨਿਸ਼ਾਨਾ ਸਾਧਦੇ ਆ ਰਹੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਸਰਕਾਰ ਵੇਲੇ ਰੇਤੇ ਦੀ ਟਰਾਲੀ ਇੱਕੀ ਸੌ ਰੁਪਏ ਦੀ ਮਿਲਦੀ ਸੀ, ਜੋ ਹੁਣ ਇੱਕੀ ਹਜ਼ਾਰ ਦੀ ਵਿਕ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਹੁਣ ਧਰਨਿਆਂ ਵਾਲਾ ਸੂਬਾ ਬਣ ਗਿਆ। ਮੁੱਖ ਮੰਤਰੀ ਆਪਣੇ ਜੱਦੀ ਘਰ ਵੀ ਨਹੀਂ ਜਾ ਸਕਦੇ, ਜਿਸ ਦਾ ਸਬੂਤ ਜੱਦੀ ਜ਼ਿਲ੍ਹੇ ਸੰਗਰੂਰ ਵਿੱਚ ਉਹਨਾਂ ਦੇ ਘਰ ਅੱਗੇ ਲੱਗ ਰਹੇ ਧਰਨੇ ਨੇ।
ਤਿੰਨ ਸੌ ਵਾਰ ਸਵਾਲ ਕਰ ਲਏ ਇਹਨੂੰ ਭਗਵੰਤ ਨੂੰ, ਔਰ ਇਹ ਕਿਹਾ ਵੀ ਅਲੀ ਬਾਬਾ ਚਾਲੀ ਚੋਰ ਦਾ ਉਹੀ ਸਿਸਟਮ ਜਿਹਨੂੰ ਤੂੰ ਬਦਲਣ ਆਇਆ ਸੀ, ਉਹਦੇ ਅੱਗੇ ਲੱਗ ਕੇ ਉਹਦੀ ਸਰਪ੍ਰਸਤੀ ਕਰ ਰਿਹਾ। ਜਵਾਬ ਦਿੰਦਾ ਜਿਹੜਾ ਸੱਠ ਸੱਤਰ ਹਜ਼ਾਰ ਕਰੋੜ ਰੁਪਈਆ ਇਹ ਪੰਜਾਬ ਦਾ ਖਾਂਦੇ ਆਏ ਆ, ਉਸ ਚੋਰੀ ਨੂੰ ਰੋਕ ਕੇ ਪੰਜਾਬ ਦੇ ਵਰਕਰ ਦੇ ਨਾਲ ਇੱਕ ਮੂਵਮੈਂਟ ਪੈਦਾ ਕਰੂ। ਮੂਵਮੈਂਟ ਉਹ ਨਹੀਂ ਹੁੰਦੀ ਜਿਹੜੀ ਦਸਾਂ ਪੰਦਰਾਂ ਬੰਦਿਆਂ 'ਚ ਹੁੰਦੀ ਹੈ, ਮੂਵਮੈਂਟ ਉਹ ਹੁੰਦੀ ਹੈ ਜਿਹੜੀ ਸਾਰੇ ਪੰਜਾਬ ਦੇ ਵਿੱਚ ਆਵੇ। ਕਿ ਇਹ ਮਣੀਆਂ ਮਿੱਟੀ ਚੋਂ ਚੁੱਕ ਕੇ ਸੋਨੇ 'ਚ ਜੜਨੀਆਂ ਨੇ, ਇਹਨਾਂ ਨੂੰ ਆਦਰ ਮਾਨ ਸਨਮਾਨ ਦੇਣਾ। ਮੁੱਖ ਮੰਤਰੀ ਕਹਿੰਦਾ ਏਕ ਥੀ ਕਾਂਗਰਸ, ਇਹਨੂੰ ਮੈਂ ਕਹਿਣਾ ਚਾਹੁੰਦਾ ਥੋਥਾ ਚਨਾ ਬਾਜੇ ਘਣਾ। ਉਹ ਮਿੱਤਰ ਪਿਆਰੇ, ਇੰਨਾ ਹਉਮਾ ਹੰਕਾਰ ਨਾ ਕਰ, ਹਉਮੈ ਹੰਕਾਰ ਵਾਲੇ ਇਸ ਧਰਤੀ ਤੇ ਰਹੇ ਨਹੀਂ ਤੇ ਤੈਂ ਵੀ ਨਹੀਂ ਰਹਿਣਾ। ਤੇਰਾ ਕੰਮ ਇੰਨਾ ਹੀ ਹੈ ਕਿ ਗੁਰੂ ਦੇ ਫਲਸਫੇ ਨਾਲ ਕਾਂਗਰਸ ਦਾ ਵਰਕਰ ਜੋੜਨਾ, ਕਿਸੇ ਦੇ ਬਾਰੇ ਮਾੜਾ ਨਾ ਕਹਿਣਾ ਔਰ ਆਪਣੀ ਗੱਲ ਰੱਖਣੀ ਔਰ ਵਿਰੋਧੀ ਪਾਰਟੀਆਂ ਪੂਰੀ ਤਰ੍ਹਾਂ ਧਵਸਤ ਕਰਨੀਆਂ।
ਉਹਨਾਂ ਕਿਹਾ ਕਿ ਹਾਲ ਹੀ ਵਿੱਚ ਪੰਜ ਰਾਜਾਂ ਦੀਆਂ ਚੋਣਾਂ ਵਿੱਚ ਆਪ ਨੂੰ ਅੱਧਾ ਫੀਸਦੀ ਵੋਟ ਵੀ ਨਹੀਂ ਪਈ। ਉਹਨਾਂ ਕਿਹਾ ਕਿ ਕੌਮੀ ਪਾਰਟੀ ਅਖਵਾਉਣ ਵਾਲੀ ਆਪ ਦਾ ਦੇਸ਼ ਦੀ ਸੰਸਦ ਵਿੱਚ ਕਾਂਗਰਸ ਪਿਛੋਕੜ ਵਾਲਾ ਇੱਕੋ ਇੱਕ ਮੈਂਬਰ ਹੈ। ਇਸ ਮੌਕੇ ਉਹਨਾਂ ਨੇ ਸੂਬੇ ਦੀ ਕਾਨੂੰਨ ਵਿਵਸਥਾ ਤੇ ਮੁੱਖ ਮੰਤਰੀ ਦੀ ਪਤਨੀ ਦੀ ਸੁਰੱਖਿਆ ਛਤਰੀ ਵਿੱਚ ਤਾਇਨਾਤ ਸੁਰੱਖਿਆ ਮੁਲਾਜ਼ਮਾਂ ਦੀ ਗਿਣਤੀ ਉੱਤੇ ਸਵਾਲ ਚੱਕੇ। ਉਹਨਾਂ ਜਲੰਧਰ ਵਿੱਚ ਡੀਐਸਪੀ ਦੀ ਹੱਤਿਆ ਬਾਰੇ ਵੀ ਸਵਾਲ ਚੁੱਕੇ ਨੇ। ਉਹਨਾਂ ਕਾਂਗਰਸ ਵਿੱਚ ਚੱਲ ਰਹੀ ਖਾਨਾ ਜੰਗੀ ਉੱਤੇ ਕਿਹਾ ਕਿ ਉਹ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਨੇ ਅਤੇ ਹਮੇਸ਼ਾ ਪਾਰਟੀ ਨਾਲ ਖੜੇ ਰਹਿਣਗੇ। ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸਿੱਧੂ ਨੇ ਗੱਠਜੋੜ ਤੇ ਆਪਣੇ ਸਟੈਂਡ ਨੂੰ ਦੁਹਰਾਉਂਦਿਆਂ ਕੇਂਦਰ ਸਰਕਾਰ ਦੀਆਂ ਸਾਰੀਆਂ ਏਜੰਸੀਆਂ ਤੇ ਵੀ ਸਵਾਲ ਚੁੱਕੇ ਨੇ। ਨਵਜੋਤ ਸਿੱਧੂ ਨੇ ਕਿਹਾ ਕਿ ਹਰ ਪਾਰਟੀ ਵਰਕਰ ਮਾਣ ਸਨਮਾਨ ਚਾਹੁੰਦਾ ਹੈ ਅਤੇ ਬਹੁਤ ਕਾਂਗਰਸੀ ਆਗੂ ਘਰ ਬੈਠੇ ਨੇ। ਉਹ ਪਾਰਟੀ ਦੀ ਬਿਹਤਰੀ ਲਈ ਹਰ ਵਰਕਰ ਤੇ ਹਰ ਆਗੂ ਦੇ ਘਰ ਜਾਣਗੇ।